ਸੀ ਸਪੈਸੀਫਿਕ ਕੋਰਟ ਦੇ ਵਿੱਚ ਇਹ ਸਬਮਿਸ਼ਨ ਦਿੱਤਾ ਕਿ it's a group ਕਾਲ। ਜਿਹੜੇ ਬੰਦੇ ਗਰੁੱਪ ਕਾਲ ਕਰ ਰਹੇ ਉਹਨਾਂ ਦੀ ਗਰੀਬਾਂ ਦੀ ਗਵਾਹੀ ਤਾਂ ਕਰਾ ਲਓ। ਅਸੀਂ ਤਾਂ ਕੀਤਾ ਕੱਖ ਨਹੀਂ। ਤੁਸੀਂ ਤਾਂ ਸਾਡੀਆਂ ਰਿਕਾਰਡਿੰਗਾਂ ਲੈਣ ਨੂੰ ਫਿਰਦੇ ਹੋ, ਸਾਨੂੰ ਕਹਿੰਦੇ ਤੁਸੀਂ ਵੌਇਸ ਸੈਂਪਲ ਦੇ ਕੇ ਜਾਓ। ਉਹ ਆਵਾਜ਼ ਕਿਹਦੀ ਹੈ ਤਾਂ ਦੇਖ ਲਓ। ਉਹ ਤਾਂ ਕਹਿੰਦੇ ਜੀ ਸਾਡੀ ਆਵਾਜ਼ ਹੈ। ਇਹਨਾਂ ਨੂੰ ਇਹ ਨਹੀਂ ਸਮਝ ਆ ਰਿਹਾ 4 ਘੰਟੇ ਦੇ ਵਿੱਚ ਇਹਨਾਂ ਕੋਲ ਕਿਹੜੀ ਇਹੋ ਜਿਹੀ ਮਸ਼ੀਨ ਸੀ ਜਿਹੜੀ ਕਿ ਹਲੇ ਤੱਕ ਮੈਂ ਕਹਿੰਦਾ ਨਾਸਾ ਕੋਲ ਨਹੀਂ ਹੋਣੀ, ਜਿਹੜੀ ਇਹਨਾਂ ਕੋਲ ਹੈ, ਜਿਹਨੇ ਇਹ ਦੱਸਤਾ 4 ਘੰਟੇ ਵੀ ਇਹ AI ਹੈ।
ਜਿਹੜਾ ਕਹਿੰਦੇ ਸੀ police ਵਾਲੇ ਕਿ AI ਹੈ, ਛੁੱਟੀ ਜਾਣਾ ਪ੍ਰੂਵ ਕਰਦਾ ਹੈ AI ਨਹੀਂ। ਮੈਂ ਚੈਲੰਜ ਕਰਦਾ ਹੁਣ ਵੀ ਕਿ ਇਹਦੀ ਇਨਕੁਆਇਰੀ ਹੋਣੇ ਆ, ਸਾਰਾ ਜਿਹੜਾ AI ਕਹਿੰਦੇ ਆ ਨਾ, ਆ ਸਾਰਾ ਅਸਲੀ ਚਿੱਠਾ ਸਾਹਮਣੇ ਆਊਗਾ ਜੇ ਇਹਦੀ ਫ੍ਰੀ ਐਂਡ ਫੇਅਰ ਇਨਕੁਆਇਰੀ ਹੋਏ। ਤੇ ਮੈਂ ਕਹਿਣਾ ਚਾਹਣਾ, ਅਸੀਂ ਅਖੀਰ ਤੱਕ ਜਾਵਾਂਗੇ, ਹਰ ਕੋਰਟ ਦਾ ਦਰਵਾਜ਼ਾ ਕਰਾਂਗੇ, ਜਦੋਂ ਤੱਕ ssp ਤੇ ਮੁਕੱਦਮਾ ਨਹੀਂ ਹੁੰਦਾ ਤੇ ਅੰਦਰ ਨਹੀਂ ਹੁੰਦਾ।
ਜਿਹੜੇ ਮੁੱਦੇ ਦੇ ਮੇਨ ਬੰਦੇ ਸੀ ssp patiala, ਡੀਐਸਪੀ patiala ਜਿਨ੍ਹਾਂ ਦੀ ਆਵਾਜ਼ ਹੈ, ਕਮਿਸ਼ਨਰ patiala ਜਿਨ੍ਹਾਂ ਦੀ ਮੀਟਿੰਗ ਦਾ ਵੇਰਵਾ ਦਿੱਤਾ ਗਿਆ, ਉਹਨਾਂ ਚੋਂ ਕਿਸੇ ਬੰਦੇ ਦਾ ਟਿਲ ਡੇਟ ਕੋਈ ਬਿਆਨ ਨਹੀਂ ਲਿਆ ਗਿਆ। ਇਨਵੈਸਟੀਗੇਸ਼ਨ ਦੇ ਵਿੱਚ ਕੁਝ ਨਹੀਂ ਹੋਇਆ।
ਐਸ.ਐਸ.ਪੀ. varun sharma ਵਾਲੀ viral ਆਡੀਓ ਮਾਮਲੇ ਦੀ ਹਾਈ ਕੋਰਟ ਵਿੱਚ ਚੱਲਦੀ ਸੁਣਵਾਈ ਨੇ ਜਿੱਥੇ ਪੰਜਾਬ ਪੁਲੀਸ ਦੀਆਂ ਮੁਸ਼ਕਲਾਂ ਵਧਾ ਦਿੱਤੀਆਂ ਨੇ, ਉੱਥੇ ਪੰਜਾਬ ਸਰਕਾਰ ਦੀ ਸਾਖ ਵੀ ਦਾਅ ਉੱਤੇ ਲੱਗੀ ਹੋਈ ਹੈ। ਭਾਵੇਂ ਐਸ.ਐਸ.ਪੀ. patiala varun sharma ਨੂੰ ਇਸ ਵਿਵਾਦਤ ਆਡੀਓ ਦੇ viral ਹੋਣ ਮਗਰੋਂ ਹੁਣ ਛੁੱਟੀ ਉੱਤੇ ਭੇਜ ਦਿੱਤਾ ਗਿਆ ਹੈ, ਪਰ ਇਹ ਮੁੱਦਾ ਭਖਦਾ ਹੀ ਜਾ ਰਿਹਾ, ਜੋ ssp ਨੂੰ ਛੁੱਟੀ ਉੱਤੇ ਭੇਜਣ ਨਾਲ ਠੰਡਾ ਪੈਂਦਾ ਨਜ਼ਰ ਨਹੀਂ ਆਉਂਦਾ। shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਤਾਂ ਇਸ ਮਾਮਲੇ ਨੂੰ ਅੰਜਾਮ ਤੱਕ ਪਹੁੰਚਾਉਣ ਲਈ ਆਰ-ਪਾਰ ਦੀ ਲੜਾਈ ਦਾ ਅੱਜ ਐਲਾਨ ਕਰ ਦਿੱਤਾ। ਹਾਈ ਕੋਰਟ ਨੇ ਵੀ ਆਡੀਓ ਦੀ ਜਾਂਚ ਚੰਡੀਗੜ੍ਹ ਲੈਬ ਤੋਂ ਕਰਵਾਉਣ ਦੇ ਹੁਕਮ ਦਿੱਤੇ ਨੇ। ਇਸ ਤੋਂ ਪਹਿਲਾਂ majithia ਹਲਕੇ ਵਿੱਚ ਪਹੁੰਚੇ ਸੁਖਬੀਰ ਸਿੰਘ ਬਾਦਲ ਨੇ ਪਹਿਲੀ ਵਾਰ ਆਪਣੇ ਜੇਲ੍ਹ ਵਿੱਚ ਬੰਦ ਨਜ਼ਦੀਕੀ ਰਿਸ਼ਤੇਦਾਰ bikram ਸਿੰਘ majithia ਅਤੇ ਉਹਨਾਂ ਦੇ ਕੇਸ ਬਾਰੇ ਖੁੱਲ੍ਹ ਕੇ ਗੱਲਾਂ ਕੀਤੀਆਂ। police ਨੇ ਜਿਸ ਆਡੀਓ ਨੂੰ ਬਿਨਾਂ ਕਿਸੇ ਫੋਰੈਂਸਿਕ ਅਤੇ ਹੋਰ ਜਾਂਚ ਦੇ AI ਤਕਨੀਕ ਨਾਲ ਤਿਆਰ ਦੱਸ ਕੇ ਪੱਲਾ ਝਾੜਨ ਦੀ ਕੋਸ਼ਿਸ਼ ਕੀਤੀ ਸੀ, ਉਸ ਖਿਲਾਫ shiromani akali dal ਦੇ ਜਨਰਲ ਸਕੱਤਰ ਡਾਕਟਰ ਦਲਜੀਤ ਸਿੰਘ ਚੀਮਾ, ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਅਤੇ ਭਾਜਪਾ ਮਹਿਲਾ ਮੋਰਚਾ ਦੀ ਪ੍ਰਧਾਨ ਅਤੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਧੀ ਜੈ ਇੰਦਰ ਕੌਰ ਨੇ ਹਾਈ ਕੋਰਟ ਵਿੱਚ ਪਟੀਸ਼ਨਾਂ ਪਾਈਆਂ ਹੋਈਆਂ ਨੇ। ਇਹਨਾਂ ਉੱਤੇ ਹੋਈ ਸੁਣਵਾਈ ਦੌਰਾਨ ਹਾਈ ਕੋਰਟ ਦੇ ਜਸਟਿਸ ਨੇ ਜੋ ਆਦੇਸ਼ ਦਿੱਤੇ ਨੇ, video ਵਿੱਚ ਉਸ ਬਾਰੇ ਗੱਲ ਕਰਾਂਗੇ ਤੇ ਦਿਖਾਵਾਂਗੇ ਕਿ ਸੁਣਵਾਈ ਮਗਰੋਂ ਹਾਈ ਕੋਰਟ ਦੇ ਵਕੀਲਾਂ ਅਤੇ ਜੈ ਇੰਦਰ ਕੌਰ ਨੇ ਕੀ ਜਾਣਕਾਰੀ ਸਾਂਝੀ ਕੀਤੀ। ਇਹਨਾਂ ਵਕੀਲਾਂ ਅਤੇ ਜੈ ਇੰਦਰ ਕੌਰ ਨੇ ਆਖਿਆ ਕਿ ਆਡੀਓ ਨੂੰ ਸੋਸ਼ਲ ਮੀਡੀਆ ਉੱਤੇ ਸ਼ੇਅਰ ਕਰਨ ਵਾਲਿਆਂ ਨੂੰ ਤਾਂ ਸੱਦਿਆ ਜਾ ਰਿਹਾ ਹੈ, ਪਰ ਜਿਹੜੇ police ਅਧਿਕਾਰੀਆਂ ਦੀ ਆਡੀਓ ਵਿੱਚ ਆਵਾਜ਼ ਹੈ, ਉਹਨਾਂ ਨੂੰ ਨਾ ਨੋਟਿਸ ਭੇਜੇ ਗਏ ਨੇ, ਨਾ ਹੀ ਪੁੱਛਗਿੱਛ ਹੋਈ ਹੈ। ਇੱਥੋਂ ਤੱਕ ਕਿ ਪਟੀਸ਼ਨਰਾਂ ਨੂੰ ਵੀ ਪੱਖ ਰੱਖਣ ਲਈ ਹਾਲੇ ਤੱਕ ਨਹੀਂ ਸੱਦਿਆ ਗਿਆ। ਇਸ ਤੋਂ ਇਲਾਵਾ video ਵਿੱਚ ਪੰਜਾਬ ਵਿੱਚ ਹੁੰਦੀ ਨਾਜਾਇਜ਼ ਮਾਈਨਿੰਗ ਦੇ ਮੁੱਦੇ ਉੱਤੇ ਵੀ ਗੱਲ ਕਰਾਂਗੇ ਅਤੇ ਦੱਸਾਂਗੇ ਕਿ ਕਿਵੇਂ ਅੱਜ ਪਾਰਲੀਮੈਂਟ ਵਿੱਚ ਇਹ ਮੁੱਦਾ ਗੂੰਜਿਆ। ਆਮ ਆਦਮੀ ਪਾਰਟੀ ਸੱਤਾ ਵਿੱਚ ਆਉਣ ਤੋਂ ਪਹਿਲਾਂ ਮਾਈਨਿੰਗ ਮੁੱਦੇ ਉੱਤੇ ਬਹੁਤ ਬੋਲਦੀ ਰਹੀ ਹੈ, ਅਤੇ ਹੁਣ ਇਸੇ ਪਾਰਟੀ ਤੋਂ ਬਾਗੀ ਹੋਈ ਰਾਜ ਸਭਾ ਮੈਂਬਰ ਸਵਾਤੀ ਮਾਲੀਵਾਲ ਨੇ ਇਹ ਮੁੱਦਾ ਚੁੱਕਿਆ ਹੈ। ਵੈਸੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਅੱਜ ਸਟੇਟ election ਕਮਿਸ਼ਨ ਨੂੰ ਸਵਾਲ ਕੀਤਾ ਹੈ ਕਿ ਇੱਕ ਆਡੀਓ ਕਲਿੱਪ ਵਿੱਚ ਚੋਣ ਪ੍ਰਕਿਰਿਆ ਨੂੰ ਪ੍ਰਭਾਵਿਤ ਕਰਨ ਦੇ ਸਮਰੱਥ ਨਿਰਦੇਸ਼ਾਂ ਦਾ ਸੁਝਾਅ ਦੇਣ ਦੇ ਦੋਸ਼ਾਂ ਦੇ ਬਾਵਜੂਦ ਪੋਲਿੰਗ ਅਧਿਕਾਰੀਆਂ ਨੂੰ ਕੋਈ ਤੁਰੰਤ ਸੁਧਾਰਾਤਮਕ ਨਿਰਦੇਸ਼ ਕਿਉਂ ਜਾਰੀ ਨਹੀਂ ਕੀਤੇ ਗਏ। ਬੈਂਚ ਨੇ ਸਪਸ਼ਟ ਕੀਤਾ ਕਿ ਕਮਿਸ਼ਨ ਨੂੰ ਖੁਦ ਉਸ ਮੌਕੇ ਉੱਤੇ ਉੱਠਣਾ ਚਾਹੀਦਾ ਹੈ ਜਦੋਂ ਦੋਸ਼ ਸਾਹਮਣੇ ਆਉਂਦੇ ਨੇ ਅਤੇ ਕਾਰਵਾਈ ਸ਼ੁਰੂ ਕਰਨ ਲਈ ਦੂਜਿਆਂ ਦੀ ਉਡੀਕ ਨਹੀਂ ਕਰਨੀ ਚਾਹੀਦੀ। ਚੀਫ ਜਸਟਿਸ ਸ਼ੀਲ ਨਾਗੂ ਦੀ ਅਗਵਾਈ ਵਾਲੇ ਬੈਂਚ ਨੇ ਮੋਟੇ ਤੌਰ ਉੱਤੇ ਸੰਕੇਤ ਦਿੱਤਾ ਕਿ ਪਟੀਸ਼ਨਰਾਂ ਦਾ ਨਿਪਟਾਰਾ ਇਸ ਉਮੀਦ ਨਾਲ ਕੀਤਾ ਜਾਵੇਗਾ ਕਿ ਕਮਿਸ਼ਨ ਢੁਕਵੇਂ ਨਿਰਦੇਸ਼ ਜਾਰੀ ਕਰੇਗਾ। ਅਦਾਲਤ ਨੇ ਸਪਸ਼ਟ ਤੌਰ ਉੱਤੇ ਪੁੱਛਿਆ ਕਿ ਕਿਉਂ ਕਲਿੱਪ ਦੀ ਸਮੱਗਰੀ ਨੂੰ ਸੱਚ ਮੰਨਦੇ ਹੋਏ ਸਟੇਟ election ਕਮਿਸ਼ਨ ਨੇ ਪਹਿਲਾਂ ਹੀ ਸਾਰੀਆਂ ਜ਼ਿਲ੍ਹਾ ਪੱਧਰੀ ਮਸ਼ੀਨਰੀ ਨੂੰ ਨਿਰਦੇਸ਼ ਨਹੀਂ ਦਿੱਤੇ ਕਿ ਅਜਿਹੀਆਂ ਹਦਾਇਤਾਂ ਦੀ ਪਾਲਣਾ ਕਰਨ ਦੀ ਜ਼ਰੂਰਤ ਨਹੀਂ ਹੈ। 14 ਦਸੰਬਰ ਨੂੰ ਹੋਣ ਵਾਲੀਆਂ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਤੋਂ ਕੁਝ ਦਿਨ ਪਹਿਲਾਂ ਅਤੇ viral ਆਡੀਓ ਕਲਿੱਪ ਵਿਵਾਦ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਸੁਣਵਾਈ ਤੋਂ ਕੁਝ ਘੰਟੇ ਪਹਿਲਾਂ ssp ਪਟਿਆਲਾ varun sharma ਨੂੰ ਛੁੱਟੀ ਉੱਤੇ ਭੇਜ ਦਿੱਤਾ ਗਿਆ ਹੈ। ਪੁਲਿਸ ਵਿਭਾਗ ਦੇ ਸੂਤਰਾਂ ਨੇ ਪੁਸ਼ਟੀ ਕੀਤੀ ਹੈ ਕਿ ssp varun sharma ਇੱਕ ਹਫ਼ਤੇ ਦੀ ਛੁੱਟੀ ਉੱਤੇ ਗਏ ਨੇ। ਫਿਲਹਾਲ ਸੰਗਰੂਰ ਦੇ ssp ਸਰਤਾਜ ਚਾਹਲ patiala ਦੀ ਪੁਲਿਸ ਪ੍ਰਸ਼ਾਸਨ ਦਾ ਕੰਮਕਾਜ ਸੰਭਾਲਣਗੇ। ਹਾਲਾਂਕਿ ਇਹ ਫੈਸਲਾ ਸਟੇਟ election ਕਮਿਸ਼ਨ ਉੱਤੇ ਨਿਰਭਰ ਕਰੇਗਾ ਕਿ ਉਹ ਇਸ ਬਾਰੇ ਨਿਰਦੇਸ਼ ਜਾਰੀ ਕਰੇ ਕਿ ਜ਼ਿਲ੍ਹਾ ਪੁਲਿਸ ਦੇ ਕੰਮਕਾਜ ਨੂੰ ਦੇਖਣ ਲਈ ਕਿਸੇ ਹੋਰ ਅਧਿਕਾਰੀ ਦੀ ਅਧਿਕਾਰਤ ਤੌਰ ਉੱਤੇ patiala ਵਿੱਚ ਤਾਇਨਾਤ ਕੀਤੇ ਜਾਣ ਦੀ ਲੋੜ ਹੈ ਜਾਂ ਨਹੀਂ। ਦੇਖੋ ਹਾਈ ਕੋਰਟ ਦੀ ਸੁਣਵਾਈ ਬਾਰੇ ਵਕੀਲਾਂ ਅਤੇ ਜੈਇੰਦਰ ਕੌਰ ਕੀ ਬੋਲੇ।
ਮੋਹਾਲੀ ਦੀ ਲੈਬ ਦੇ ਵਿੱਚ ਇਹਨਾਂ ਨੇ ਜਾਂਚ ਲਈ ਤੇ ਆਡੀਓ ਸੈਂਪਲ ਭੇਜਿਆ। ਮਾਣਯੋਗ ਅਦਾਲਤ ਨੇ ਇਸ ਚੀਜ਼ ਦੀ ਕੰਸਰਨ ਲੈਂਦੇ ਹੋਏ ਲਾਸਟ ਟਾਈਮ ਹੀ ਇਹਨਾਂ ਨੂੰ ਕਿਹਾ ਸੀ ਵੀ ਸੈਂਟਰ ਦੀ ਲੈਬ ਹੋਣੀ ਚਾਹੀਦੀ ਹੈ, ਨਿਊਟਰਲਾਈਜ਼ ਤਰੀਕੇ ਨਾਲ ਇਨਵੈਸਟੀਗੇਸ਼ਨ ਕਰੋ, ਪਰ ਇਹਨਾਂ ਨੇ ਉਹਦੀ ਨਾਨ ਕੰਪਲਾਈਂਸ ਕੀਤੀ। ਮਾਣਯੋਗ ਅਦਾਲਤ ਨੇ ਇਸ ਚੀਜ਼ ਦਾ ਕੰਸਰਨ ਲਿਆ ਤੇ ਕਿਹਾ ਇਹ ਤਾਂ ਤੁਹਾਨੂੰ ਆਪ ਹੀ ਕਰ ਲੈਣਾ ਚਾਹੀਦਾ ਸੀਗਾ। ਕਹਿੰਦੇ ਜੀ ਕੋਈ ਨਹੀਂ, ਅਸੀਂ ਕਰ ਰਹੇ ਹਾਂ, ਅਸੀਂ ਬਹੁਤ ਸਾਰੀਆਂ ਚਿੱਠੀਆਂ ਇਸ਼ੂ ਕੀਤੀਆਂ। ਇਹਨਾਂ ਵੱਲੋਂ ਮੇਨ ਜਵਾਬ ਇਹੀ ਸੀ ਵੀ ਅਸੀਂ ਚਿੱਠੀਆਂ ਇਸ਼ੂ ਕਰ ਰਹੇ ਹਾਂ, ਹੋਰ ਇਹਨਾਂ ਵੱਲੋਂ ਮਿਹਨਤ ਹੋਰ ਕੁਝ ਨਹੀਂ ਕੀਤੀ। ਆਪ ਏਜੀ ਵੱਲੋਂ ਬਾਰ-ਬਾਰ ਇੱਕੋ ਗੱਲ ਕਹੀ ਜਾ ਰਹੀ ਹੈ ਕਿ ਇਹ ਮੇਨਟੇਨੇਬਲ ਨਹੀਂ ਹੈ। ਉਹਨਾਂ ਨੂੰ ਕੋਈ ਫਰਕ ਨਹੀਂ ਹੈ ਕਿ ਕਿਸ ਤਰੀਕੇ ਨਾਲ ਧੱਕਾ, ਪਲੈਨਿੰਗ, ਪਲੋਟਿੰਗ ਬੇਪਰਦਾ ਹੋਈ, ਉਹਦਾ ਜਵਾਬ ਦੇਣ 'ਚ ਉਹਨਾਂ ਦਾ ਕੋਈ ਇੰਟਰਸਟ ਨਹੀਂ ਹੈ। ਉਹਨਾਂ ਦਾ ਇੱਕੋ ਇੱਕ ਇੰਟਰਸਟ ਸੀ ਕਿ ਅਸੀਂ ਮੇਨਟੇਨੇਬਿਲਟੀ ਦੇ ਗਰਾਊਂਡ ਤੇ ਇਸ ਪਟੀਸ਼ਨ ਨੂੰ ਉਡਾ ਦਈਏ। ਮੇਨਟੇਨੇਬਿਲਟੀ ਦੇ ਗਰਾਊਂਡ ਤੇ ਜੇ ਪਟੀਸ਼ਨ ਉੱਡਦੀ ਹੈ, ਇਹ ਪਬਲਿਕ ਇੰਟਰਸਟ ਲਿਟੀਗੇਸ਼ਨ ਹੈ, ਬੇਸਿਕ ਲਾਅ। ਇੱਕ ਬਾਹਰੋਂ ਸੜਕ ਤੇ ਚੱਲਦਾ ਹੋਇਆ ਬੰਦਾ ਵੀ ਆ ਕੇ ਕੋਰਟ 'ਚ ਕਹਿ ਸਕਦਾ ਹੈ ਕਿ ਜੱਜ ਸਾਹਿਬ, ਮੇਰੇ ਕੋਲੇ ਆਡੀਓ ਕਲਿੱਪ ਹੈ ਜਿਹਦੇ ਨਾਲ ਲੋਕਾਂ ਨਾਲ ਸ਼ਰੇਆਮ ਡੈਮੋਕ੍ਰੇਸੀ ਦਾ ਘਾਣ ਹੋ ਰਿਹਾ, ਸਾਨੂੰ ਬਚਾਓ। ਲੋਕੀ ਜੇਲ੍ਹ 'ਚ ਬੈਠੇ ਚਿੱਠੀਆਂ ਲਿਖ ਕੇ PIL start ਕਰਾ ਲੈਂਦੇ ਨੇ। ਇਹ ਤਾਂ ਇੰਨੀ ਵੱਡੀ ਪਟੀਸ਼ਨ ਹੈ ਤੇ ਮੌਕੇ ਦੇ ਮਹਿਲਾ ਮੋਰਚਾ ਪ੍ਰਧਾਨ ਬੀਬਾ ਜੈਇੰਦਰ ਕੌਰ ਜੀ, ਇਹਨਾਂ ਵੱਲੋਂ ਇੰਟਰਵੀਨਰ ਪਾਈ ਗਈ।
ਦਲਜੀਤ ਸਿੰਘ ਜੀ ਵੱਲੋਂ ਪਾਈ ਗਈ, akali dal ਦੇ ਜਨਰਲ ਸੈਕਟਰੀ, ਕਾਂਗਰਸ ਦੇ ਲੀਡਰ ਆਫ ਆਪੋਜੀਸ਼ਨ ਵੱਲੋਂ ਪਾਈ ਗਈ। ਪੂਰੀ ਆਪੋਜੀਸ਼ਨ ਇਕੱਠੀ ਇਹਨਾਂ ਦੇ ਖਿਲਾਫ ਖੜੀ ਹੈ। ਇਹ ਵਨ ਮੈਨ ਸ਼ੋਅ ਨਹੀਂ ਹੈ। ਸਾਰੀ ਆਪੋਜੀਸ਼ਨ ਇੱਕ ਅਫਸਰ ਦੇ ਖਿਲਾਫ, ਇੱਕ ਧੱਕੇਸ਼ਾਹੀ ਦੇ ਖਿਲਾਫ, ਕਾਰਪੋਰੇਸ਼ਨ ਦੇ election ਦੇ ਤਮਾਸ਼ਾ ਜਿਹੜਾ ਹਰ ਵਾਰ ਹੁੰਦਾ, ਉਹਨੂੰ ਰੋਕਣ ਦੇ ਖਿਲਾਫ ਖੜੀ ਹੈ।
ਡੀਸੀ ਆਫਿਸ ਦੇ ਸਾਹਮਣੇ ਔਰ ਇਹੀ ਕੰਮ ਇਹਨਾਂ ਨੇ ਹੁਣ video 'ਚ ਜੋ ਕਿਹਾ ਹੈਗਾ ਕਿ ਇਸ ਵਾਰੀ ਅੰਦਰ ਨਹੀਂ ਕਰਨਾ, ਕਿਉਂਕਿ ਅੰਦਰ ਫਿਰ ਅਸੀਂ ਸਾਡੇ ਖਿਲਾਫ ਕਾਰਵਾਈ ਹੋਏਗੀ ਔਰ 5 ਕਿਲੋਮੀਟਰ ਪਿੱਛੇ ਕਰਨਾ ਜਾਂ ਉਹਨਾਂ ਦੇ ਘਰਾਂ 'ਚ ਵੜ ਕੇ ਉਹਨਾਂ ਨੂੰ ਉੱਥੇ ਫੜ ਲਓ। ਸੋ ਇਹ ਗੱਲ ਜਿਹੜੀ ਹੈ, ਇਸ ਨੂੰ ਲੈ ਕੇ ਅਸੀਂ ਔਰ ਹੋਇਆ ਵੀ ਬੜਾ ਧੱਕਾ ਹੋਇਆ ਹੈ। ਸਾਡੇ ਬੰਦੇ ਰਾਤ ਨੂੰ ਚੁੱਕੇ ਗਏ ਨੇ। ਤੋ ਅਸੀਂ ਕੋਰਟ ਗਏ ਔਰ ਕਾਰਵਾਈ ਮੰਗੀ, ਕਰਵਾਈ ਔਰ ਸਾਡੇ ਮਾਨਯੋਗ ਹਾਈ ਕੋਰਟ ਨੇ ਸਾਡੀ ਗੱਲ ਸੁਣੀ ਹੈ।
ਉਸ ਤੋਂ ਬਾਅਦ ਡਿਸਪੋਜ਼ ਆਫ ਹੈ ਜੀ ਪਟੀਸ਼ਨ ਔਰ ਸਾਡੀ ਗ੍ਰੀਵੀਅੰਸ ਕੰਸੀਡਰ ਕਰਦੇ ਹੋਏ ਇਸ ਪਟੀਸ਼ਨ ਨੂੰ ਡਿਸਪੋਜ਼ ਆਫ ਕੀਤਾ। ਜਿਹੜਾ ਆਰਡਰ ਹੈ ਉਹ ਰਿਜ਼ਰਵ ਹੈ, ਉਹ ਤੁਹਾਡੇ ਅੱਗੇ ਆ ਜਾਏਗਾ।
ਸਾਨੂੰ ਕੋਈ ਆਰਡਰ ਨਹੀਂ ਮਿਲਿਆ।
ਹਲੇ ਤੱਕ ਤਾਂ ਕੋਈ ਨੋਟਿਸ ਨਹੀਂ ਹੈ ਜੀ, ਹਲੇ ਤੱਕ ਕੋਈ ਨਹੀਂ ਹੈ।
ਨੋਟਿਸ ਵੀ ਨਹੀਂ ਆਇਆ ਹੈ।
ਕੋਰਟ 'ਚ ਹੀ ਗਿਆ।
ਇਸ ਚੀਜ਼ ਦੀ ਬਹਿਸ ਹੀ ਮਾਨਯੋਗ ਵਕੀਲਾਂ ਨੇ ਕੀਤੀ, ਜਿਹੜੇ ਪਟੀਸ਼ਨਰ ਵੱਲੋਂ ਸੀਗੇ, ਕਿ ਸਾਰੇ ਜਿਹੜੇ ਆਪੋਜੀਸ਼ਨ ਦੇ ਲੀਡਰ ਜਿਨ੍ਹਾਂ ਨੇ ਕੇਸ ਪਾਇਆ, ਜਿਨ੍ਹਾਂ ਨੇ ਇਹ ਮੈਟਰ ਚੁੱਕਿਆ, ਉਹਨਾਂ ਨੂੰ ਤਾਂ ਬੁਲਾ ਰਹੇ ਨੇ, ਪਰ ਜਿਹੜੇ ਇਨਵੋਲਵਡ ਸੀਗੇ, ਜਿਹੜੇ ਆਫੀਸਰ ਦੇ ਖਿਲਾਫ ਕੇਸ ਹੈ, ਜਿਨ੍ਹਾਂ ਦੇ ਖਿਲਾਫ ਕੰਪਲੇਂਟ ਹੈ, ਉਹਨਾਂ ਖਿਲਾਫ ਕੋਈ FIR ਨਹੀਂ, ਕੋਈ ਕੁਛ ਨਹੀਂ, ਨਾ ਉਹਨਾਂ ਨੂੰ ਬੁਲਾਇਆ ਗਿਆ, ਨਾ ਉਹਨਾਂ ਦੇ ਫੋਨ ਲਿੱਤੇ ਗਏ ਹੈ। ਤਾਂ ਹੁਣ ਮੈਟਰ ਸਬ ਜੁਡਿਸ ਹੈ, ਆਰਡਰ ਆਉਣ ਦੀ ਵੇਟ ਹੈ। ਉਦੋਂ ਪਹਿਲਾਂ ਕੋਈ ਵੀ ਬਿਆਨਬਾਜ਼ੀ ਹੋਰ ਨਹੀਂ ਕਰਨੀ ਤਾਂ ਗਲਤ ਹੋਏਗੀ।
ਇਹ ਤਾਂ ਤੁਹਾਡੇ ਮੀਡੀਆ ਦੇ ਵੀ ਇੱਕ ਬੰਦੇ ਨੂੰ ਇਹਨਾਂ ਨੇ ਬੁਲਾਇਆ ਜੀ। ਇਹ ਤਾਂ ਤੁਹਾਡੇ ਤੋਂ ਵੱਧ ਧੱਕਾ ਕੌਣ ਸਮਝ ਸਕਦਾ ਇਸ ਚੀਜ਼ ਨੂੰ?
ਰਾਜ ਸਭਾ ਵਿੱਚ ਪੰਜਾਬ ਵਿੱਚ ਹੁੰਦੀ ਨਾਜਾਇਜ਼ ਮਾਈਨਿੰਗ ਦਾ ਮੁੱਦਾ ਚੁੱਕਣ ਵਾਲੀ ਸਵਾਤੀ ਮਾਲੀਵਾਲ ਨੂੰ ਸੁਣਨ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਅਤੇ bikram ਸਿੰਘ majithia ਦੀ ਗੱਲ ਪੂਰੀ ਕਰਨੀ ਚਾਹਾਂਗੇ। ਸਾਬਕਾ ਮੰਤਰੀ majithia ਕਈ ਮਹੀਨੇ ਤੋਂ ਨਾਭਾ ਜੇਲ੍ਹ ਵਿੱਚ ਬੰਦ ਹੈ ਅਤੇ ਉਹਨਾਂ ਨੂੰ ਜ਼ਮਾਨਤ ਵੀ ਨਹੀਂ ਮਿਲ ਰਹੀ। ਸੁਖਬੀਰ ਸਿੰਘ ਬਾਦਲ ਨੇ ਇਸ ਬਾਰੇ ਕਦੇ ਵੀ ਖੁੱਲ੍ਹ ਕੇ ਗੱਲ ਨਹੀਂ ਕੀਤੀ, ਪਰ ਅੱਜ ਮਜੀਠਾ ਹਲਕੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਸਾਰੇ ਸ਼ੰਕੇ ਦੂਰ ਕਰ ਦਿੱਤੇ। shiromani akali dal ਦੇ ਪ੍ਰਧਾਨ sukhbir badal ਆਪਣੇ ਨਜ਼ਦੀਕੀ ਰਿਸ਼ਤੇਦਾਰ bikram majithia ਦੇ ਹਲਕੇ ਮਜੀਠਾ ਵਿੱਚ ਪੁੱਜੇ ਹੋਏ ਸਨ। ਉਹਨਾਂ majithia ਬਾਰੇ ਪਹਿਲੀ ਵਾਰ ਖੁੱਲ੍ਹ ਕੇ ਗੱਲ ਕੀਤੀ ਅਤੇ ਨਾਲ ਹੀ ਉਹਨਾਂ ਦੇ ਕੇਸ ਬਾਰੇ ਵੀ। ਇਸ ਤੋਂ ਇਲਾਵਾ shiromani akali dal ਵਿੱਚ ਵਾਪਸੀ ਲਈ ਕੋਸ਼ਿਸ਼ਾਂ ਕਰਦੇ ਆਗੂਆਂ ਦੀ ਗੱਲ ਤੋਰਦਿਆਂ sukhbir badal ਨੇ ਆਖਿਆ ਕਿ ਇਹ ਸੰਕੇਤ ਨੇ ਕਿ ਆਗਾਮੀ ਵਿਧਾਨ ਸਭਾ ਚੋਣਾਂ ਵਿੱਚ shiromani akali dal ਦੇ ਹੱਕ ਵਿੱਚ ਲੋਕ ਫਤਵਾ ਦੇਣ ਜਾ ਰਹੇ ਨੇ।
ਪਿਛਲੇ 10 ਸਾਲਾਂ 'ਚ ਮੈਨੂੰ ਲੱਗਦਾ 4-5 ਐਸਆਈਟੀਆਂ ਬਣਾਤੀਆਂ, ਐਡੀਸ਼ਨਲ dgp ਤੋਂ ਲੈ ਕੇ ਆਈਜੀ ਤੋਂ ਲੈ ਕੇ, ਮੈਨੂੰ ਲੱਗਦਾ ਕੋਈ ਛੱਡਿਆ ਨਹੀਂ। ਕੋਰਟ ਦੇ ਸਾਰੀ ਇਨਕੁਆਇਰੀ ਸੈਂਟਰ ਦੀ ਈਡੀ ਨੇ ਇਨਕੁਆਇਰੀ ਕਰ ਲਈ, ਇੱਕ ਚੀਜ਼ ਨਹੀਂ ਲੱਭ ਸਕੇ। ਜਦੋਂ ਕੁਝ ਨਹੀਂ ਲੱਭ ਸਕੇ, ਤੇ ਫਿਰ ਕਹਿੰਦੇ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦੇ ਦਿਓ। ਹੁਣ ਜਿਹੜੇ ਕੇਸ ਅੰਦਰ ਕੀਤਾ ਹੈ, ਕੋਈ ਨਸ਼ੇ ਦੇ ਕੇਸ 'ਚ ਨਹੀਂ ਜਾਂ ਕੋਈ ਹੋਰ, ਕਹਿੰਦੇ ਜੀ ਆਮਦਨ ਦੇ ਵੱਧ ਖਰਚਾ ਕਰਦੇ, ਕਹਿੰਦੇ ਗੱਡੀਆਂ ਚਲਾਉਂਦੇ ਆ। ਗੱਡੀਆਂ ਤੇ ਮੈਨੂੰ ਲੱਗਦਾ ਨਾ ਬਾਪ ਦਾਦੇ ਤੋਂ ਜਹਾਜ਼ ਚਲਾਉਂਦੇ ਸੀ। ਤੇ ਫਿਰ ਇਹ ਵੀ ਕਿਉਂਕਿ ਕੁਝ ਪਤਾ ਹੀ ਨਹੀਂ। ਮੈਨੂੰ ਯਾਦ ਹੈ, ਵੱਡੇ ਬਾਦਲ ਸਾਹਿਬ ਜੋ ਮੁੱਖ ਮੰਤਰੀ ਸੀ, ਕੈਪਟਨ ਅਮਰਿੰਦਰ ਸਿੰਘ ਨੇ ਸਾਡੇ ਤੇ ਵੀ ਇਲਜ਼ਾਮ ਲਾਇਆ ਸੀ ਕਿ ਜੀ 4,500 ਕਰੋੜ ਦੀ ਜਾਇਦਾਦ ਹੈ, ਅਮਰੀਕਾ, ਕੈਨੇਡਾ, ਪਾਰਕਿੰਗ ਲੋਟ ਹੈ, ਇਹ ਹੈ ਉਹ, ਬਾਰ-ਬਾਰ ਕਹਿ ਕੇ ਲੋਕਾਂ ਦੇ ਮਨ ਪਾਦਾ। ਇੱਕ ਚੀਜ਼ ਨਹੀਂ ਕੋਰਟ 'ਚ ਦੇ ਸਕੇ। ਇੱਕ ਚੀਜ਼ ਸਾਨੂੰ ਬਰੀ ਕੀਤਾ ਜੱਜ ਨੇ, ਕਹਿੰਦਾ ਸਾਰਾ ਝੂਠ ਬੋਲਦੇ ਆ। ਮਜੀਠੀਆ ਸਾਹਿਬ ਵੀ ਬਰੀ ਹੋਣਗੇ, ਪਰ ਉਹਨਾਂ ਦਾ ਨਿਸ਼ਾਨਾ ਕੀ ਹੈ? ਜੋ akali dal ਦੀ ਆਵਾਜ਼ ਉਠਾਉਂਦੇ, ਜੋ ਲੋਕਾਂ ਦੀ ਆਵਾਜ਼ ਕਰਦੇ, ਜੋ ਝਾੜੂ ਦੇ ਸਿੱਧੇ ਛਾਤੀ 'ਚ ਵੱਜਦੇ ਹੈ, ਅਸੀਂ ਉਹਨਾਂ ਨੂੰ ਅੰਦਰ ਕਰਨਾ ਹੈ। ਕਿੰਨੀ ਦੇਰ ਕਰ ਲਓਗੇ? ਵੱਡੇ ਬਾਦਲ ਸਾਹਿਬ ਤੇ akali dal ਇੱਕ ਐਜੀ ਪਾਰਟੀ ਹੈ ਜਿਹੜੀ ਨਾ ਪਰਚਿਆਂ ਤੋਂ ਡਰੇ, ਨਾ ਸਰਕਾਰਾਂ ਤੋਂ ਝੁਕੇ। 16 ਸਾਲ ਵੱਡੇ ਬਾਦਲ ਸਾਹਿਬ ਜੇਲ੍ਹ 'ਚ ਰਹੇ ਹੈ। ਮੈਨੂੰ ਯਾਦ ਹੈ, ਮੈਂ ਛੋਟਾ ਜਿਹਾ ਹੁੰਦਾ ਸੀ, ਤਾਮਿਲਨਾਡੂ ਦੀ ਕੋਇੰਬਟੂਰ ਦੇ ਵਿੱਚ 3 ਸਾਲ ਉੱਥੇ ਰੱਖਿਆ, ਮੱਧ ਪ੍ਰਦੇਸ਼ ਰੱਖਿਆ, ਜਬਲਪੁਰ ਰੱਖਿਆ, ਪਰ ਬਾਦਲ ਸਾਹਿਬ ਨੇ ਜਾਂ ਕਿਸੇ ਅਕਾਲੀ ਲੀਡਰ ਨੇ ਕੋਈ ਹੌਸਲਾ ਨਹੀਂ ਛੱਡਿਆ। ਰੱਖ ਲਓ। ਇਸ ਕਰਕੇ ਮੈਂ ਬੇਨਤੀ ਕਰਨ ਆਇਆ, ਆਪਣੀ ਜਿਹੜੀ ਇੱਕ ਕਮਜ਼ੋਰੀ ਪਾਰਟੀ ਦੀ ਹੈ ਕਿ ਆਪਾਂ ਜੋ ਝੂਠ ਆਪਣੇ ਖਿਲਾਫ ਬੋਲਦਾ ਹੈ, ਆਪੇ ਡਟ ਕੇ ਆਵਾਜ਼ ਨਹੀਂ ਉਠਾਉਂਦੇ ਉਹਦੇ ਖਿਲਾਫ। ਹੁਣ ਮੇਰੇ ਖਿਲਾਫ ਤੁਸੀਂ ਦੇਖ ਲਓ, ਸਾਰੀਆਂ ਤਾਕਤਾਂ ਲੱਗ ਗਈਆਂ ਆ। ਜਿੰਨੇ ਸਰਕਾਰ ਹੈ, ਝਾੜੂ ਵਾਲੇ ਹੈ, ਆ ਜਥੇਬੰਦੀਆਂ, ਸਾਰਿਆਂ ਦਾ ਇੱਕੋ ਇੱਕ ਨਿਸ਼ਾਨਾ ਹੈ ਕਿ ਬਾਦਲ ਪਰਿਵਾਰ ਦਾ ਨਾਂ ਖਤਮ ਕਰ ਦਿਓ। ਇੱਥੋਂ ਤੱਕ ਆ ਗਏ ਕਿ ਗੋਲੀ ਚਲਾਉਣ ਤੱਕ ਆ ਗਏ, ਪਰ ਰੱਬ ਨੇ ਬਚਾਇਆ, ਪਰਮਾਤਮਾ ਨੇ ਬਚਾਇਆ ਹੈ। ਜਿਹੜੇ ਸਾਨੂੰ ਮਾਰਨ ਨੂੰ ਫਿਰਦੇ ਸੀ, ਹੁਣ ਕਿੱਥੇ ਸੜਕਾਂ ਤੇ ਤੁਰੇ ਫਿਰਦੇ ਆ। ਆ ਸਾਰੀ ਪਰਮਾਤਮਾ ਦੀ ਕਰਾਮਾਤ। ਮਜੀਠੀਆ ਵਾਲੋ, ਆ ਫਰਜ਼ ਤੁਹਾਡਾ ਹੈ। bikram ਜੀ ਤੁਹਾਡੇ ਵਾਸਤੇ ਲੜਾਈ ਲੜਦੇ। ਮੈਨੂੰ ਯਾਦ ਹੈ, ਸਰਕਾਰ ਹੁੰਦੀ ਹਰ ਦੂਜੇ ਦਿਨ ਆ ਜੀ 10 ਕਰੋੜ ਰੁਪਇਆ ਮਜੀਠੇ ਵਾਸਤੇ ਦਿਓ, 20 ਕਰੋੜ ਦਿਓ, 50 ਕਰੋੜ ਦਿਓ। ਆਟਾ ਦਾਲ ਦੇ ਕਾਰਡ ਤੇ ਮੈਨੂੰ ਲੱਗਦਾ ਸਾਰਿਆਂ ਦੇ ਬਣਾ ਦੇ ਤੁਹਾਡੇ, ਮੈਨੂੰ ਲੱਗਦਾ ਠੀਕ ਹੈ। ਅਸੀਂ ਵੱਡੇ ਬਾਦਲ ਸਾਹਿਬ ਕਹਿੰਦੇ ਮਜੀਠੀਆ ਸਾਹਿਬ ਕੋਈ ਬੰਦਾ ਤੁਹਾਡਾ ਹੈਗਾ ਕੋਈ ਬਚਿਆ, ਉਹ ਵੀ ਦੱਸ ਦਿਓ। ਦੇਖੋ ਤੁਹਾਨੂੰ ਕਿਸੇ ਚੀਜ਼ ਦੀ ਕਮੀ ਮਹਿਸੂਸ ਹੋਣ ਦਿੱਤੀ ਸਰਕਾਰ ਦੇ ਦੌਰਾਨ? ਕਿਸੇ ਚੀਜ਼ ਦੀ ਲੋੜ ਹੁੰਦੀ ਤੁਹਾਡੇ ਸਾਹਮਣੇ ਹੁੰਦੀ। ਤੁਹਾਡੇ ਹਲਕੇ ਦੇਖ ਲਓ ਜਿੰਨੀ ਡਿਵੈਲਪਮੈਂਟ ਕਰਾਈ। ਬੜੇ ਖੁਸ਼ਕਿਸਮਤ ਉਹ ਹਲਕੇ ਹੈ ਜਿਨ੍ਹਾਂ ਕੋਲੇ ਤਕੜਾ ਲੀਡਰ ਹਲਕੇ ਦੀ ਸੇਵਾਦਾਰ ਕਰੇ। ਤੁਸੀਂ ਖੁਸ਼ਕਿਸਮਤ ਹੋ। ਦੇਖੋ ਅੱਜ ਆ ਲੜਾਈ ਤੁਹਾਡੀ ਹੈ, ਮਜੀਠੀਆ ਸਾਹਿਬ ਦੀ ਨਹੀਂ। ਜਦੋਂ ਉਹ ਤੁਹਾਨੂੰ ਤਕਲੀਫ ਹੁੰਦੀ ਸੀ ਉਹ ਆਪਣੀ ਅੱਗੇ ਹੁੰਦੇ ਸੀ ਤੁਹਾਡੇ, ਅੱਜ ਉਹ ਨਹੀਂ ਹੈ। ਹੁਣ ਗੁਨੀਬ ਵਿਚਾਰੀ ਕੱਲੀ ਲੱਗੀ ਹੈ, ਜਿਹਨੇ ਸਿਆਸਤ ਤਰਫ ਝਾਕਣਾ ਨਹੀਂ ਸੀ ਉਸ ਨੂੰ ਸਿਆਸਤ ਚ ਆਉਣਾ ਪਿਆ ਤੁਹਾਡੇ ਹਲਕੇ ਦੇ ਝੰਡਾ ਝੂਲਦਾ ਰੱਖਣ ਵਾਸਤੇ। ਇਸ ਕਰਕੇ ਮੇਰੀ ਬੇਨਤੀ ਹੈ, ਦੇਖੋ ਪਿਛਲੀ ਵਾਰ ਵੀ ਹਰ ਵਾਰ ਤੁਸੀਂ ਐਮਐਲਏ election 20 20 25 30 30 ਹਜ਼ਾਰ ਜਿਤਾਉਂਦੇ ਤੇ ਸਾਰੇ 4 ਤੇ 4 ਜ਼ਿਲ੍ਹਾ ਪ੍ਰੀਸ਼ਦ ਸਾਰੀਆਂ ਬਲਾਕ ਸੰਮਤੀਆਂ ਤੁਸੀਂ ਜਿਤਾਉਂਦੇ ਸੀ, ਇੱਕ ਵੀ ਨਹੀਂ ਰਹਿਣ ਦਿੰਦੇ ਸੀ। ਆਹੀ ਨਿਸ਼ਾਨਾ ਤੁਹਾਡਾ ਹੋਣਾ ਚਾਹੀਦਾ। ਮੈਂ ਕਹਿੰਦਾ ਸਹੀ ਮੈਂ ਦੱਸਾਂ, ਹੌਸਲਾ ਮਜੀਠੀਆ ਸਾਹਿਬ ਨੂੰ ਤਾਂ ਮਿਲੂਗਾ ਜੇ ਕਿ ਉਹਨਾਂ ਦੇ ਲੋਕ ਉਹਨਾਂ ਨੂੰ ਫਿਰ ਤੋਂ ਉਹਨਾਂ ਭਾਵੇਂ ਜੇਲ੍ਹ 'ਚ ਹੈ, ਅਸਲੀ ਤੁਸੀਂ ਕਹੋਗੇ ਉਹਨਾਂ ਨੂੰ ਜੇ ਖੁਸ਼ੀ ਹੋਊਗੀ ਜੇ ਚਾਰੇ ਤੇ ਚਾਰੇ ਜ਼ਿਲ੍ਹਾ ਪ੍ਰੀਸ਼ਦ ਤੇ ਬਾਕੀ ਜਿਹੜੀਆਂ ਸੰਮਤੀਆਂ ਸਾਰੀਆਂ ਜਿਤਾਉਣ। ਜਾਂ ਕੁਛ ਮਰਜ਼ੀ ਕਰਨਾ ਪਏ ਜਿੱਤਣਾ ਹੀ ਆਪਾਂ, ਚਾਰੇ ਜਿੱਤਣਾ।
ਬੋਲੇ ਸੋ ਨਿਹਾਲ।
ਜਿਤਾਉਂਗੇ? ਢਿੱਲੇ ਜੇ ਬੋਲੀ ਜਾਂਦੇ ਹੋ। ਤੇ ਮਜੀਠੀਆ ਸਾਹਿਬ ਨੂੰ ਦੇਖਦੇ ਕਿਵੇਂ ਮੁੱਛਾਂ ਨੂੰ ਤਾਅ ਦਿੰਦੇ ਹੁੰਦੇ ਸੀ ਤੇ ਬੜਕ ਮਾਰਦੇ ਹੁੰਦੇ ਸੀ। ਤੁਸੀਂ ਹੁਣ ਹਲਕੇ ਦੇ ਉਹਨਾਂ ਦੇ।
ਇਸ ਤੋਂ ਇਲਾਵਾ ਸੁਖਬੀਰ ਸਿੰਘ ਬਾਦਲ ਨੇ ਕਾਂਗਰਸ ਦੇ ਮੌਜੂਦਾ ਸੰਕਟ ਅਤੇ ਨਵਜੋਤ ਕੌਰ ਸਿੱਧੂ ਦੇ ਬਿਆਨ ਕਾਰਨ ਭਖੇ ਮੁੱਦੇ ਉੱਤੇ ਵੀ ਆਪਣਾ ਪੱਖ ਰੱਖਿਆ।
ਕਾਂਗਰਸ ਤਾਂ ਨਾ ਇੱਕ ਦੂਜੇ ਨੂੰ ਮਾਰਨ ਤੇ ਫਿਰਦੀ ਹੈ। ਉਹ ਇੱਕ ਪਾਰਟੀ ਹੈ ਜਿਹਨੇ ਇਕੱਲਾ ਲੁੱਟਿਆ ਪੰਜਾਬ ਤੇ ਦੇਸ਼ ਨੂੰ। ਉਹਨਾਂ ਨੇ ਮੈਂ ਹੁਣੀ ਕਿਹਾ ਸਾਰੇ ਕਾਂਗਰਸ ਦੇ ਮੁੱਖ ਮੰਤਰੀ ਦੇ ਨਾਂ ਲਿੱਤੇ ਹੈ। ਮੈਂ ਤਾਂ ਕਹਿਣਾ ਚਾਹਣਾ ਅੱਖਾਂ ਮੀਚ ਕੇ ਪੰਜਾਬੀਓ akali dal ਦੇ ਝੰਡਾ ਝੂਲਣ ਲਾ ਦਿਓ, ਕੋਈ ਟੈਨਸ਼ਨ ਨਹੀਂ ਉਹਦੇ ਬਾਅਦ। ਤੇ ਮੈਂ ਕਹਿਣਾ ਚਾਹੁੰਦਾ ਜਿੰਨੇ police ਅਫਸਰ ਇਹਨਾਂ ਦੇ ਕਹਿਣ ਤੇ ਕਾਨੂੰਨ ਤੋੜੀ ਜਾਂਦੇ ਆ, ਸਾਰਾ ਨੋਟ ਹੋਈ ਜਾਂਦਾ, ਸਾਰੇ ਤੇ ਸਾਡੇ ਕੋਲੇ ਇੱਕ ਇੱਕ ਪ੍ਰੂਫ ਹੈ। ਸਭ ਤੋਂ ਪਹਿਲੇ ਇਹਨਾਂ ਤੇ ਐਕਸ਼ਨ ਹੋਊਗਾ, ਕਿਉਂਕਿ ਇਹਨਾਂ ਨੇ ਜੋ ਕੰਮ ਸੀ, ਜੋ ਡਿਊਟੀ ਸੀ, ਕਾਨੂੰਨ ਨੂੰ ਬਚਾਉਣ ਦੀ ਡਿਊਟੀ ਸੀ, ਉਹਨਾਂ ਨੇ ਡਿਊਟੀ ਬਚਾਉਣ ਦੀ ਬਜਾਏ ਕਾਨੂੰਨ ਦੀਆਂ ਧੱਜੀਆਂ ਉਡਾਈਆਂ। ਤੇ ਮੈਂ ਕਹਿਣਾ, ਜੇ ਤੁਸੀਂ ਸੋਚਦੇ ਆ ਤੁਹਾਨੂੰ ਕੁਝ ਨਹੀਂ ਹੋਣਾ, ਫਿਰ ਚਾਅ ਲਾ ਲਿਓ, ਜਿੰਨਾ ਤੁਸੀਂ ਚਲਾਣਾ ਹੁਣ ਲਾ ਲਿਓ, ਫਿਰ ਉਹਦੇ ਬਾਅਦ ਅਸੀਂ ਵੀ ਲਾਵਾਂਗੇ ਚਾਅ।
ਅਖੀਰ ਵਿੱਚ ਜਾਂਦੇ ਹੋਏ ਪੰਜਾਬ ਅੰਦਰ ਸ਼ਰੇਆਮ ਹੁੰਦੀ ਨਜਾਇਜ਼ ਮਾਈਨਿੰਗ ਦੀ ਰਾਜ ਸਭਾ ਵਿੱਚ ਪਈ ਗੂੰਜ ਬਾਰੇ ਵੀ ਦੇਖ ਲਓ। ਦੇਖੋ ਕਿਵੇਂ ਕਿਸੇ ਸਮੇਂ ਅਰਵਿੰਦ ਕੇਜਰੀਵਾਲ ਅਤੇ ਹੋਰਾਂ ਦੇ ਨਾਲ ਉਹਨਾਂ ਦੀ ਪਾਰਟੀ ਵੱਲੋਂ ਰਾਜ ਸਭਾ ਮੈਂਬਰ ਬਣੇ ਸਵਾਤੀ ਮਾਲੀਵਾਲ ਨੇ ਦੇਖੋ ਕਿਵੇਂ ਮਾਈਨਿੰਗ ਦੇ ਮੁੱਦੇ ਉੱਤੇ ਘੇਰਾਬੰਦੀ ਕੀਤੀ।
सर, पंजाब पर आज लगभग 4 लाख करोड़ का कर्ज है और मुझे बहुत दुख के साथ इस सदन में कहना पड़ रहा है कि पंजाब में खुलेआम नदियों से अवैध सैंड माइनिंग चल रही है। सर, हमारी नदियां सतलुज, रावी, ब्यास, जो कभी समृद्धि का प्रतीक होती थी, आज इलीगल सैंड माइनिंग की वजह से अंदर तक खोखली हो रही हैं। सर, पंजाब की रूह, पंजाब की रेत रात के अंधेरे में ट्रकों में भरकर चोरी की जा रही है। कई गांवों में नदी के किनारे कट रहे हैं, खेतों की जमीनें कमजोर पड़ रही हैं, पुलों और सड़कों की नींव पर लगातार खतरा बढ़ रहा है। सर, दिल्ली के एक बड़े नेता का वादा था कि पंजाब में रेत 5.5 रुपीस पर क्यूबिक फीट पर मिलेगी, पर लोग आज भी 35 से 40 रुपए देकर मजबूर हैं। वादा था कि माइनिंग से 20,000 करोड़ रुपए का रेवेन्यू आएगा, आया कितना? सालाना मुश्किल से 200 करोड़, यानी 99% पैसे की लूट हो गई। सर, हाईकोर्ट ने जनवरी 2025 में चेतावनी दी थी, इलीगल माइनिंग से नदियों का फ्लो बिगड़ेगा और फ्लड्स आएंगे, और सर वही हुआ। और अगस्त 2025 में पंजाब में 40 साल की सबसे भयंकर बाढ़ आई। सर, ये कोई नेचुरल कैलामिटी नहीं है, ये मैन मेड डिजास्टर था। सर, एनजीटी, हाई कोर्ट, जियो बार बार कह रहे हैं जियो फेंसिंग करो, जियो टैगिंग करो, पर सर सीएजी की 2022-23 की रिपोर्ट खुल के बोल रही है ना कोई सर्वेलेंस हुई और ना ही कोई मॉनिटरिंग। सर, खुद को दिल्ली का बेटा कहने वाले नेता आज कन्वीनियंटली पंजाब का पुत बन गए हैं और वही शीश महल की जिंदगी दोबारा जी रहे हैं। सर, दिल्ली के ज्यादातर reject ex MLAs sir वो Punjab पहुंचकर पंजाब में रिटायरमेंट प्लान बना रहे हैं अपना।
Please, please conclude.
सर, पंजाब की जनता के साथ ये साफ साफ विश्वासघात है।
बैठिए, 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 बैठिए। Nothing will go on record except your speech.
मेरी केंद्र सरकार से मांग है sir, Punjab में Illegal sand mining की सीबीआई ईडी जांच हो।
Nothing will go on record except your speech.
सर, ये नेक्सस तोड़ना ही पड़ेगा, नहीं तो ना इकोलॉजी बचेगी, ना Economy और ना ही पंजाब का भविष्य।
Now, Derek O'Brien, what do you want to tell?